ਟਰੈਕਟਰ ਦੀ ਰਣਨੀਤੀ ਟਰੈਕਟਰ ਜਿਹੜਾ ਮਾਰਚ ਅਸੀਂ ਲੋਕਾਂ ਦੇ ਘਰ-ਘਰ ਤੱਕ ਸੁਨੇਹਾ ਪਹੁੰਚਾਉਣਾ ਚਾਹੁੰਦੇ ਆਂ ਲਾਹੰਬੰਦ ਕਰਕੇ ਕਿਸਾਨਾਂ ਨੂੰ ਦਿੱਲੀ ਲੈ ਕੇ ਜਾਣਾ ਹੈ 13 ਫਰਵਰੀ ਨੂੰ ਜਿਹੜੀਆਂ ਸਾਡੀਆਂ ਰਹਿੰਦੀਆਂ ਬਾਕੀ ਮੰਗਾਂ ਨੇ ਉਹਨਾਂ ਮੰਗਾਂ ਦੇ ਵਾਸਤੇ ਦਿੱਲੀ ਜਾਣਾ ਜਿਵੇਂ ਐਮਐਸਪੀ ਦੀ ਮੰਗ ਹੈ ਜਾਨ ਲਖਮੀਰਪੁਰ ਖੀਰੀ ਜਿਹੜੇ ਘਟਨਾਕ੍ਰਮ ਹੋਇਆ ਉੱਥੇ ਜਿਹੜੇ ਦੋਸ਼ੀ ਨੇ ਉਹ ਖੁੱਲ੍ਹੇਆਮ ਤੌਰ ਤੇ ਰਹੇ ਨੇ ਤੇ ਉਹ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਸਾਫ ਅਨਸਾਫ ਨਹੀਂ ਮਿਲਿਆ ਜੇ ਤੱਕ ਇੱਥੇ ਆਪਣੇ ਮੰਤਰੀ ਸਾਹਿਬ ਦੀ ਖੁੱਡੀਆਂ ਦੇ ਜਿਹੜੇ ਉਹ ਸ਼ਹੀਦ ਪਰਿਵਾਰ ਨੇ 400 ਦੇ ਕਰੀਬ ਚ ਸ਼ਹੀਦ ਪਰਿਵਾਰ ਨੇ ਜਿਨ੍ਹਾਂ ਨੂੰ ਅਜੇ ਤੱਕ ਕੋਈ ਨੌਕਰੀ ਸਰਕਾਰ ਨੇ ਨਹੀਂ ਦਿੱਤੀ 200 ਪਰਿਵਾਰ ਇਹੋ ਜਿਹਨਾਂ ਨੂੰ ਲਗਭਗ ਜਿਹੜਾ ਤੇਲਗਾਨਾ ਸਰਕਾਰ ਨੇ 3 ਲੱਖ ਰੁਪਏ ਦੇਣਾ ਸੀ ਉਹ ਨਹੀਂ ਦਿੱਤਾ ਇਸ ਵਾਸਤੇ ਜਿਹੜੀਆਂ ਸਾਰੀਆਂ ਮੰਗਾਂ ਨੂੰ ਵੇਖਦਿਆਂ ਆਏ ਆ ਕਨਕਦੀ ਭਾਵੇਂ ਇੰਪੋਰਟ ਡਿਊਟੀ ਹੋਵੇ ਜਾਂ ਹੋਰ ਗੱਲ ਹੋਵੇ ਉਹਨਾਂ ਸਾਰੀਆਂ ਗੱਲਾਂ ਨੂੰ ਵੇਖ ਕੇ ਤੇ ਦਿੱਲੀ ਦੇ ਕਿਸਾਨ ਨੂੰ ਲਿਜਾਣ ਵਾਸਤੇ ਇਹ ਜਿਹੜਾ ਸਾਡਾ ਟਰੈਕਟਰ ਮਾਰਚ ਕੀਤਾ ਗਿਆ ਸਾਰਿਆਂ ਬਲਾਕਾਂ ਦੇ ਵਿੱਚ ਕੀਤਾ ਜਾਊਗਾ ਅੱਜ ਸ਼ੁਰੂਆਤ ਪਹਿਲਾਂ ਦੋਦੇ ਮਲਾਕ ਨੇ ਕੀਤੀ ਹੈ ਕੱਲ ਨੂੰ ਮੁਕਤਫ ਬਲਾਕ ਦੀ ਹੈ ਤੇ ਕੱਲ ਹੀ ਗਦਰਬਾ ਬਲਾਕ ਕਰੂਗਾ ਕਿੰਨੇ ਟਰੈਕਟਰ ਜਿਹੜੀਆਂ ਅੱਜ ਦੀਆਂ ਸਾਡੀਆਂ ਮੁੱਖ ਮੰਗਾਂ ਐ ਐਮਐਸਪੀ ਦਾ ਗਰੰਟੀ ਕਰਾਉਣ ਲਾਗੂ ਕਰਵਾਉਣਾ ਤੇ ਜਿਹੜੇ ਕਿਸਾਨਾਂ ਦੇ ਕਰਜ਼ੇ ਹੈ ਜਾਂ ਮਜ਼ਦੂਰ ਵੀਰਾਂ ਦੇ ਕਰਜ਼ੇ ਆ ਉਹਨਾਂ ਨੂੰ ਮੁੱਢੋਂ ਰੱਦ ਕਰਵਾਉਣਾ ਤੇ ਲਖੀਮਪੁਰ ਖੀਰੀ ਦੇ ਜੋ ਪਿਛਲੇ ਮੋਰਚੇ ਦੇ ਵਿੱਚ ਕਿਸਾਨ ਸ਼ਹੀਦ ਕੀਤੇ ਗਏ ਸੀਗੇ ਟੈਣੀ ਵੱਲੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਡਕਣਾ ਤੇ ਉਹਨਾਂ ਨੂੰ ਸਜ਼ਾ ਦਿਵਾਉਣੀ ਤੇ ਜੋ ਜਿਹੜੇ ਮਾਰੂ ਕਾਨੂੰਨ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਜਾ ਰਹੇ ਆ ਜਿਵੇਂ ਇੰਪੋਰਟ ਡਿਊਟੀ ਹੈ ਉਹ ਖਤਮ ਕੀਤੀ ਜਾ ਰਹੀ ਹੈ ਤੇ ਕਿਸਾਨਾਂ ਦੀਆਂ ਫਸਲਾਂ ਰੋਲਣ ਦੀ ਕਕਾਰ ਤੇ ਆਉਣਗੀਆਂ ਇਸ ਲਈ ਕਿਸਾਨਾਂ ਨੂੰ ਸचेत ਕੀਤਾ ਜਾ ਰਿਹਾ ਹੈ ਕਿ ਵੱਧ ਵੱਧ ਲਾਂਬਾ ਬੰਦ ਹੋ ਕੇ ਕਿ ਲੜਾਈ ਲੜੀ ਜਾ ਸਕਦੀ ਹੈ ਜ਼ਿਲ੍ਹਾ ਸ਼੍ਰੀ ਮਕਸਦਰ ਸਾਹਿਬ ਦੇ ਇੱਕ ਦੜਵਾ ਬਲਾਕ ਦੇ ਵੱਖ-ਵੱਖ ਪਿੰਡਾਂ ਦੇ ਕਿਸਾਨ ਭਰਾ ਜੋ ਆਪਣੇ ਹਮ ਮਾ ਕੇ 10-15 15 ਟਰੈਕਟਰ ਆਪਣੇ ਪਿੰਡਾਂ ਤੋਂ ਲੈ ਕੇ ਆਏ ਆ ਘਟਾ ਘਟਾ ਤੋਂ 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 ਟਰੈਕਟਰ ਲੈ ਕੇ ਆਏ ਸੀ 15 ਕ ਪਿੰਡਾਂ ਦੇ ਵਿੱਚ ਮਾਰਚ ਕੱਢ ਰਹੇ ਆ ਜਿਹਦੇ ਵਿੱਚ ਕਿਸਾਨਾਂ ਨੂੰ ਆਪਣੇ ਮੰਗਾਂ ਨੂੰ ਲੈ ਕੇ ਜਾਗਰੂਕ ਹੋਏ ਆ ਜਾਗਰੂਕ ਹੋਣ ਦੇ ਹੋਣ ਦੇ ਕਾਰਨ ਹੀ ਉਹਨਾਂ ਨੇ ਆਪਣੇ ਘਰਾਂ ਚੋਂ ਟਰੈਕਟਰ ਕੱਢੇ ਆ ਤੇ ਬੜੀਆ ਤਰੀਕੇ ਨਾਲ ਉਹ ਆਪਣਾ ਪ੍ਰੋਟੈਸਟ ਜाहिर ਕਰ ਰਹੇ ਆ ਸੈਂਟਰ ਸਰਕਾਰ ਨੂੰ ਜਗਾਉਣ ਵਾਸਤੇ ਅਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਆ ਜੋ ਪੰਜਾਬ ਸਰਕਾਰ ਦੀਆਂ ਵੀ ਜੋ ਇਸ ਤਰ੍ਹਾਂ ਦੀਆਂ ਖੇਤੀ ਸਬੰਧੀ ਦਿੱਕਤਾਂ ਮੰਗਾਂ ਉਹਨਾਂ ਵੱਲ ਵੀ ਉਹ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ ਇਹ ਟਰੈਕਟਰ ਮਾਰਚ ਜਿਹੜਾ ਸਾਡਾ ਜੀ ਇਹ ਪਿੰਡਾਂ ਦੇ ਵਿੱਚ ਜਾ ਕੇ ਸੀ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਆ ਜੋ ਦਿੱਲੀ ਦੇ ਵਿੱਚ ਸਾਡੀਆਂ ਮੰਗਾਂ ਨੇ ਤੇ 13 ਫਰਵ ਨੂੰ ਅਸੀਂ ਦਿੱਲੀ ਦੇ ਵਿੱਚ ਚਲਣਾ ਹੈ ਉਹਦੀ ਤਿਆਰੀ ਵਾਸਤੇ ਪਿੰਡਾਂ ਨੂੰ ਲਾਮਬੰਦ ਕਰਨ ਵਾਸਤੇ ਲੋਕਾਂ ਨੂੰ ਦੱਸਣ ਵਾਸਤੇ ਕਿ ਆਹ ਮੰਗਾਂ ਨੇ ਹੁਣ ਸਮਾਂ ਆ ਗਿਆ ਹੈ ਕਿ ਆਪਣੇ ਘਰਾਂ ਚੋਂ ਟਰੈਕਟਰ ਕੱਢਣੇ ਪੈਣਗੇ ਤੇ ਦਿੱਲੀ ਦੀ ਸਰਕਾਰ ਦੇ ਨਾਲ ਵੱਡਾ ਮੋਰਚਾ ਲਾਉਣ ਜਾ ਰਹੇ ਹਾਂ ਦੇਖੋ ਜੀ ਉੱਥੇ ਅਸੀਂ ਜੋ ਮੰਗਾਂ ਤਿੰਨ ਮੰਗਾਂ ਲੈ ਕੇ ਗਏ ਸੀ ਮੈਨ ਇੱਕ ਸਾਡੀ ਮੰਗ ਸੀ ਤਿੰਨੇ ਕਾਲੇ ਕਾਨੂੰਨ ਵਾਪਸ ਕਰਾਉਣਾ ਦੂਸਰੀ ਸੀ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਉਣਾ ਤੇ ਤੀਸਰੀ ਸੀ ਬਿਜਲੀ ਸੋਧ ਵਿਲ 2020 ਨੂੰ ਰੱਦ ਕਰਵਾਉਣਾ ਸਰਕਾਰ ਨੇ ਇੱਕ ਮੰਗ ਸਾਡੀ ਮੰਨੀ ਸੀ ਉਹ ਵੀ ਇੱਕ ਸਾਲ ਦੇ ਵਿੱਚ ਜਾ ਕੇ ਦੋ ਮੰਗਾਂ ਸਾਡੀਆਂ ਉੱਥ ਬਹੁਤ ਸਾਰੀਆਂ ਮੰਗਾਂ ਜਿਹੜੇ ਸਾਡੇ ਪਰਿਵਾਰ ਉੱਤੇ ਸ਼ਹੀਦ ਹੋ ਗਏ ਸੀ ਉਹਨਾਂ ਨੂੰ ਮੁਆਵਜ਼ਾ ਦਿਵਾਉਣਾ ਲਖਮੀਰਪੁਰ ਖੀਰੇ ਦੇ ਸ਼ਹੀਦਾਂ ਨੂੰ ਇਨਸਾਫ਼ ਦਿਵਾਉਣਾ ਮੁਕਾਦਮੇ ਜੋ ਕਿਸਾਨਾਂ ਦੇ ਉੱਤੇ ਹੋਏ ਸੀ ਉਹ ਵਾਪਸ ਕਰਵਾਉਣੇ ਉਹ ਮੰਗਾਂ ਸਾਡੀਆਂ ਪ੍ਰਾਣੀਆਂ ਜੁੜੀਆਂ ਹੋਈਆਂ ਸੀ ਹੁਣ ਨਾਲ ਸਾਡੀ ਇਹ ਵੀ ਮੰਗ ਹੈ ਕਿ ਐਮ ਜਿਹੜੀ ਡਾਕਟਰ ਸੁਆਮੀ ਰਾਧਨ ਦੀ ਰਿਪੋਰਟ ਹੈ ਸੀ2+50 ਉਹਦੇ ਅਨਸਾਰ ਰੇਟ ਦਿੱਤੇ ਜਾਣ ਤੇ ਇਹਦੇ ਨਾਲ ਸਾਡੇ ਜਿਹੜੇ ਕਣਕ ਦੇ ਤੇ ਇੰਪੋਰਟ ਡਿਊਟੀ ਸਰਕਾਰ ਘਟਾਉਣ ਜਾ ਰਹੀ ਸੀ ਸਰਕਾਰ ਨੇ ਇੱਕ ਵਾਰੀ ਤੁਨਕਾ ਮਾਰਿਆ ਸੀ ਕਿ ਆਹ ਡਿਊਟੀ ਘਟਾਈ ਜਾਊਗੀ ਪਰ ਅਜੇ ਬਜਟ ਤੱਕ ਨਹੀਂ ਘਟਾਈ ਪਰ ਅਗਲੇ ਸਾਲ ਤੱਕ ਕਿਉਂਕਿ ਇਲੈਕਸ਼ਨ ਆ ਇਸ ਵਾਰੀ ਨਹੀਂ ਤਾਂ ਅਗਲੇ ਸਾਲ ਤੱਕ ਸਾਨੂੰ ਲੱਗਦਾ ਕਿ ਯਕੀਨਨੇ ਘਟਾਊਗੀ ਤੇ ਇਹਦੇ ਨਾਲ ਕੋਈ ਇਨਕਮ ਟੈਕਸ ਦੀ ਵੀ ਗੱਲ ਕਰਦੇ ਨੇ ਕਿ ਕਿਸਾਨਾਂ ਦੇ ਉੱਤੇ ਲਾਇਆ ਜਾਵੇ ਇਸ ਤਰ੍ਹਾਂ ਦੇ ਬਹੁਤ ਸਾਰੀਆਂ ਮੰਗਾਂ ਸਾਡੀਆਂ ਜਿਹੜੀਆਂ ਅਸੀਂ ਨਾਲ ਲੈ ਕੇ ਜਾ ਰਹੇ ਹਾਂ ਜੀ